ਧੰਨ Baba Shri Chand Ji. ਪਰਮਾਤਮਾ ਦਾ ਗਿਆਨ ਇੰਨਾ ਵਿਸ਼ਾਲ ਹੈ ਕਿ ਆਤਮਾ ਨੂੰ ਕਰੋੜਾਂ ਅਰਬਾਂ ਜਨਮ ਲੈਣੇ ਪੈਂਦੇ ਹਨ ਉਸ ਨੂੰ ਪ੍ਰਾਪਤ ਕਰਨ ਵਾਸਤੇ। ਆਤਮਾ ਦਾ ਜੀਵਨ ਇੱਕ ਕੀੜੇ ਤੋਂ ਸ਼ੁਰੂ ਹੁੰਦਾ ਹੈ। ਕਰੋੜਾਂ ਸਰੀਰ ਧਾਰਨ ਕਰਨ ਤੋਂ ਬਾਅਦ ਆਤਮਾ ਇਨਸਾਨੀ ਰੂਪ ਧਾਰਨ ਕਰਦੀ ਹੈ। ਪਰਮਾਤਮਾ ਦਾ ਗਿਆਨ ਇੰਨਾ ਵਿਸ਼ਾਲ ਹੈ ਕਿ ਹਰ ਇੱਕ ਕੀੜਾ, ਹਰ ਇੱਕ ਜਾਨਵਰ ਅਲੱਗ ਰੂਪ ਵਿੱਚ ਪਰਮਾਤਮਾ ਨੂੰ ਦੇਖਦਾ ਹੈ। ਆਤਮਾ ਇੱਕ ਕੀੜੇ ਤੋਂ ਸ਼ੁਰੂਆਤ ਕਰਦੀ ਹੈ ਅਤੇ ਕਰੋੜਾਂ ਅਰਬਾਂ ਚੁਰਾਸੀ ਲੱਖ ਜੂਨਾਂ ਤੋਂ ਹੁੰਦੇ ਹੋਏ ਇਨਸਾਨੀ ਸਰੀਰ ਤੱਕ ਪਹੁੰਚਦੀ ਹੈ। ਹਰ ਕੀੜੇ ਦੇ ਵਿੱਚ ਉਹ ਪਰਮਾਤਮਾ ਦਾ ਗਿਆਨ ਪ੍ਰਾਪਤ ਕਰਦੀ ਹੈ ਅਤੇ ਵੱਖੋ ਵੱਖ ਰਾਹਾਂ ਰਾਹੀਂ ਪਰਮਾਤਮਾ ਨੂੰ ਖੋਜਣ ਦੀ ਕੋਸ਼ਿਸ਼ ਕਰਦੀ ਹੈ। ਆਖਰਕਾਰ ਪਰਮਾਤਮਾ ਦੇ ਸਿਖਰ ਤੱਕ ਪਹੁੰਚਣ ਵਾਸਤੇ, ਪਰਮਾਤਮਾ ਦੇ ਦਰਬਾਰ ਤੱਕ ਪਹੁੰਚਣ ਵਾਸਤੇ, ਪਰਮਾਤਮਾ ਦੀ ਦਰਗਾਹ ਤੱਕ ਪਹੁੰਚਣ ਵਾਸਤੇ ਉਸ ਨੂੰ ਇਨਸਾਨੀ ਰੂਪ ਧਾਰਨ ਕਰਨਾ ਪੈਂਦਾ ਹੈ। ਪਰ ਜਦੋਂ ਇਨਸਾਨੀ ਸਰੀਰ ਆਤਮਾ ਧਾਰਨ ਕਰ ਲੈਂਦੀ ਹੈ ਤਾਂ ਇਹ ਸਰੀਰ ਉਸ ਦੀ ਨਹੀਂ ਸੁਣਦਾ। ਇਸ ਉਸ ਨੂੰ ਕਈ ਲਾਲਚ ਦਿੰਦਾ ਹੈ ਅਤੇ ਕਈ ਹੋਰ ਲਾਲਚ ਦੇ ਕੇ ਇਨਸਾਨੀ ਸਰੀਰ ਆਪਣੀ ਚਲਾਣੀ ਸ਼ੁਰੂ ਕਰ ਦਿੰਦਾ ਹੈ। ਆਤਮਾ ਦਾ ਜੀਵਨ ਵਿਅਰਥ ਹੋ ਜਾਂਦਾ ਹੈ। ਆਤਮਾ ਪਰਮਾਤਮਾ ਨੂੰ ਭੁੱਲ ਜਾਂਦੀ ਹੈ ਅਤੇ ਆਤਮਾ ਪਰਮਾਤਮਾ ਤੋਂ ਦੂਰ ਰਹਿੰਦੀ ਹੈ। ਇਨਸਾਨੀ ਸਰੀਰ ਪਿੱਛੇ ਆਤਮਾ ਨਹੀਂ ਲੱਗਦੀ, ਪਰ ਇਨਸਾਨੀ ਸਰੀਰ ਆਤਮਾ ਦੀ ਨਹੀਂ ਸੁਣਦਾ। ਆਤਮਾ ਫਿਰ ਉਸੇ ਚੱਕਰ ਵਿੱਚ ਫਸ ਜਾਂਦੀ ਹੈ ਜਿਸ ਤੋਂ ਉਹ ਸ਼ੁਰੂ ਹੋਈ ਸੀ। ਫਿਰ ਕੀੜੇ ਤੋਂ ਸ਼ੁਰੂਆਤ ਹੁੰਦੀ ਹੈ, ਆਖਰਕਾਰ ਇਨਸਾਨੀ ਸਰੀਰ ਤੱਕ ਪਹੁੰਚਦੀ ਹੈ। ਸਰੀਰ ਭੌਤਿਕ ਸੰਸਾਧਨਾਂ ਵਿੱਚ ਫਸ ਕੇ, ਜੀਭ ਦੇ ਸਵਾਦ ਵਿੱਚ ਫਸ ਕੇ ਦੁਨਿਆਵੀ ਸੁੱਖ ਭੋਗਦਾ ਹੈ, ਪਰ ਪਰਮਾਤਮਾ ਨਾਲ ਨਹੀਂ ਜੁੜਦਾ। ਜਦੋਂ ਸਰੀਰ ਆਤਮਾ ਨਾਲ ਜੁੜ ਗਿਆ ਤਾਂ ਆਤਮਾ ਪਰਮਾਤਮਾ ਦੇ ਨਾਲ ਜੁੜ ਗਈ, ਉਦੋਂ ਤਿੰਨੇ ਇੱਕ ਹੋ ਜਾਣਗੇ। ਤਿੰਨੇ ਇੱਕ ਹੋ ਗਏ ਤਾਂ ਉਹਨਾਂ ਵਿੱਚ ਕੋਈ ਭੇਦ ਨਹੀਂ ਰਹੇਗਾ, ਕੋਈ ਨੈਗੇਟਿਵ ਕੋਈ ਪੋਜ਼ੀਟਿਵ ਨਹੀਂ ਰਹੇਗਾ, ਸਾਰੇ ਨਿਊਟਰਲ ਹੋ ਜਾਣਗੇ। ਉਦੋਂ ਇਨਸਾਨੀ ਸਰੀਰ, ਆਤਮਾ ਅਤੇ ਪਰਮਾਤਮਾ ਇੱਕ ਹੋ ਜਾਣਗੇ। ਉਦੋਂ ਪਰਮਾਤਮਾ ਦਾ ਗਿਆਨ ਹੋਵੇਗਾ ਅਤੇ ਉਦੋਂ ਪਰਮਾਤਮਾ ਮਿਲਣਗੇ। ਧੰਨ ਧੰਨ Baba Shri Chand Ji Maharaj, ਕਿਰਪਾ ਕਰੋ।